ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ
ਚੋਣ ਪ੍ਰਚਾਰ ਦੀ ਮੁਹਿੰਮ ਹਰ ਪਾਰਟੀ ਕਰਦੀ ਹੈ। ਅੱਜ ਖਾਰਾ ਸਾਹਿਬ ਪਹੁੰਚੇ ਨੇ। ਹਰਪ੍ਰੀਤ ਖਾਰਾ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੜਾ ਵਰਕਰਾਂ ਦੇ ਅੰਦਰ ਜੋਸ਼ ਨਜ਼ਰ ਆ ਰਿਹਾ। ਹਰ ਪਾਰਟੀ ਆਪਣਾ ਜੋਸ਼ ਦਿਖਾਉਂਦੀ ਹੈ। ਕੀ ਇਹ ਜਿੰਨੇ ਵਰਕਰ ਨਾਲ ਜੁੜੇ ਹੋਏ ਹੈ, ਵੋਟਾਂ ਦੇ ਸਮੇਂ ਵੀ ਰੰਗ ਦਿਖਾਣਗੇ?
ਦੇਖੋ ਜੀ, ਸਾਡਾ ਹਰ ਵਰਕਰ ਇਸ ਵੇਲੇ ਪੂਰੇ ਜੋਸ਼ ਦੇ ਵਿੱਚ ਹੈ। ਹਰ ਵਰਕਰ ਨੂੰ ਇਹ ਹੈ ਕਿ ਇਹ ਅਕਾਲੀ ਦਲ ਦਾ ਨਹੀਂ, ਸਾਡਾ ਆਪਣਾ ਪਰਸਨਲ ਇਲੈਕਸ਼ਨ ਹੈ।
ਅੱਛਾ।
ਤੇ ਇਹ ਸਾਰੇ ਜਿਵੇਂ ਤੁਰੇ ਆ, ਐਵੇਂ ਹੀ ਵੋਟਾਂ ਪੈਣੀਆਂ ਜੀ।
ਬੜਾ ਜੋਸ਼, ਬੜੇ ਜੈਕਾਰੇ ਲੱਗਦੇ ਹੈ।
ਹਾਂਜੀ।
ਵਿਕਾਸ ਦੇ ਸਮੇਂ ਦੇ ਦੌਰਾਨ ਵੀ ਇਦਾਂ ਹੀ ਜੋਸ਼ ਰਹੇਗਾ?
ਪੂਰਾ ਜੀ, ਪੂਰਾ ਪੂਰਾ ਡਟ ਕੇ ਜੀ।
ਕਿੰਨਾ ਵਿਕਾਸ ਕਰ ਪਾਉਂਗੇ ਜੇ ਵੋਟਰ ਤੁਹਾਡੀ ਝੋਲੀ ਦੇ ਵਿੱਚ ਤਾਜ ਪਾਉਂਦੇ ਹੈ?
ਦੇਖੋ, ਸਾਡੀ ਪਾਰਟੀ ਨੇ ਹੀ ਇਸ ਪੰਜਾਬ 'ਚ ਵਿਕਾਸ ਕੀਤੇ ਸੀਗੇ। ਸ਼੍ਰੋਮਣੀ ਅਕਾਲੀ ਦਲ ਦੀ ਹਿਸਟਰੀ ਦੱਸਦੀ ਹੈ ਕਿ ਜਿੰਨਾ ਪਿੰਡਾਂ ਦੇ ਵਿੱਚ ਵਿਕਾਸ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਇਆ। ਸੋ ਜੇ ਸਾਡੀ ਪਾਰਟੀ ਮੂਹਰੇ ਆਉਂਦੀ ਹੈ, ਸਾਡਾ ਤਾਂ ਮੇਨ ਮੁੱਦਾ ਹੀ ਵਿਕਾਸ ਦਾ ਹੈ ਜੀ। ਇਸ ਪਾਰਟੀ ਨੇ, ਤੁਸੀਂ ਜਿਹੜੀ ਮੌਜੂਦਾ ਸਾਡੀ ਸਰਕਾਰ ਹੈ, ਉਹ ਤਾਂ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ ਜੀ।
ਉਹ ਕਿਸ ਤਰ੍ਹਾਂ?
ਦੇਖੋ ਜੀ, ਅੱਜ ਹਰ ਮੋੜ ਤੇ, ਹਰ ਗਲੀ ਦੇ ਵਿੱਚ ਤਾੜ ਤਾੜ ਗੋਲੀਆਂ ਚੱਲਦੀਆਂ ਪਈਆਂ ਆ। ਹੁਣ ਕੋਡ ਆਫ ਕੰਡਕਟ ਲੱਗਿਆ, ਹੁਣ ਵੀ ਤਾੜ ਤਾੜ ਹੋ ਰਹੀ ਹੈ ਜੀ ਸਾਰੇ ਪੰਜਾਬ ਦੇ ਵਿੱਚ। ਹੁਣ ਲੋਕਾਂ ਦੇ ਬੱਚੇ ਬਿਲਕੁਲ ਸੇਫ ਨਹੀਂ ਗੇ ਜੀ, ਲੋਕਾਂ ਦੀਆਂ ਧੀਆਂ ਭੈਣਾਂ ਨਹੀਂ ਸੇਫ। ਘਰੋਂ ਬਾਹਰ ਨਿਕਲਦੇ ਸਾਰ ਉਹਨਾਂ ਦੀਆਂ ਵਾਲੀਆਂ ਦੀ ਖਿੱਚ ਧੂਹ ਹੋ ਰਹੀ ਹੈ। ਸੋ ਕਾਨੂੰਨ ਵਿਵਸਥਾ ਟੋਟਲੀ ਫੇਲੀਅਰ ਹੈ ਇਸ ਸਰਕਾਰ ਦਾ ਜੀ। ਇਸ ਸਰਕਾਰ ਨੇ ਕਿਹਾ ਸੀਗਾ ਜੀ ਅਸੀਂ ਵੀਆਈਪੀ ਕਲਚਰ ਖਤਮ ਕਰਨਾ, ਪਰ ਅੱਜ ਤੱਕ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡਾ ਜੇ ਕੋਈ ਕਾਫਲਾ ਲੈ ਕੇ ਪੁਲਿਸ ਦਾ ਚੱਲਦਾ ਤਾਂ ਸਰ ਇਸ ਸਰਕਾਰ ਦਾ ਨੁਮਾਇੰਦਾ ਚੱਲਦਾ। ਇਹਨਾਂ ਨੇ ਕਿਹਾ ਸੀ ਕਿ ਜੀ ਅਸੀਂ ਆਪਣੇ ਆਪ ਨੂੰ ਆਮ ਲੋਕਾਂ ਵਾਂਗੂ ਰਿਪਰੈਜ਼ੈਂਟ ਕਰਨਾ। ਤੁਸੀਂ ਵੇਖੋ ਆਮ ਲੋਕ, ਇਹ ਆਮ ਲੋਕਾਂ 'ਚ ਕਿੰਨਾ ਕੁ ਵਿਚਰਦੇ ਨੇ। ਕੋਈ ਆਮ ਲੋਕ, ਆਮ ਘਰ ਦਾ ਬੰਦਾ ਸਾਡੇ ਸੀਐਮ ਨੂੰ ਜਾ ਕੇ ਨਹੀਂ ਮਿਲ ਸਕਦਾ। ਸੋ ਇਹ ਸਰਕਾਰ ਟੋਟਲੀ ਟੋਟਲੀ ਝੂਠ ਦੇ ਪਲੰਦਿਆਂ ਤੇ ਚੱਲਦੀ ਆਈ ਹੈ ਤੇ ਹੁਣ ਇਹਨਾਂ ਸਾਰੇ ਲੋਕਾਂ ਨੇ ਇਹਨਾਂ ਨੂੰ ਇਹਨਾਂ ਦੇ ਝੂਠਾਂ ਦੇ ਬਦਲੇ ਮੁੱਲ ਦੇਣਾ।
ਖਾਰਾ ਸਾਹਿਬ, ਜਦੋਂ ਦੂਸਰੇ ਪਾਰਟੀ ਕੋਲ ਜਾਈਦਾ, ਸਾਡਾ ਤਾਂ ਪ੍ਰੈਸ ਦਾ ਮਕਸਦ ਹੈ ਤੁਹਾਡੇ ਸਵਾਲ ਲੈ ਕੇ ਉਹਨਾਂ ਦੇ ਕੋਲ ਜਾਣਾ, ਉਹਨਾਂ ਦੇ ਸਵਾਲ ਲੈ ਕੇ ਤੁਹਾਡੇ ਕੋਲ ਜਾਣਾ। ਉਹ ਤਾਂ ਕਹਿੰਦੇ ਵਿਕਾਸ ਹੀ ਸਾਡੀ ਸਰਕਾਰ ਦੇ ਸਮੇਂ ਹੋਇਆ, ਜਿਹੜੀ ਸੂਬਾ ਸਰਕਾਰ ਚੱਲਦੀ ਹੈ, ਉਹ ਕਹਿੰਦੇ ਵਿਕਾਸ ਹੀ ਸਭ ਤੋਂ ਵੱਡੇ ਸਰਕਾਰ ਦੇ ਸਮੇਂ ਹੋਇਆ।
ਦੇਖੋ, ਹਰ ਫਰੰਟ ਤੇ ਇਹ ਝੂਠੇ ਪਏ ਨੇ। ਕਿਹੜਾ ਵਿਕਾਸ ਕੀਤਾ ਇਹਨਾਂ ਨੇ? ਸੜਕਾਂ ਦੇ ਹਾਲ ਮਾੜੇ ਨੇ, ਪਿੰਡਾਂ ਨੂੰ ਗ੍ਰਾਂਟਾਂ ਕੋਈ ਨਹੀਂ ਦਿੱਤੀਆਂ ਜੀ ਇਹਨਾਂ ਨੇ, ਪਿੰਡਾਂ ਦੇ ਛੱਪੜਾਂ ਦੇ ਹਾਲ ਮਾੜੇ ਨੇ।
ਆ ਹੁਣ ਤਾਂ ਗ੍ਰਾਂਟ ਆਈ, ਕਹਿੰਦੇ ਜੀ ਇੱਕ ਗ੍ਰਾਂਟ ਤੇ ਚਰਚਾ।
4 ਸਾਲ ਬਾਅਦ ਇਹਨਾਂ ਨੂੰ ਸੋਚ ਆ ਗਿਆ ਜੀ। ਇਹ ਹੁਣ ਗ੍ਰਾਂਟਾਂ ਦੇ ਰਹੇ ਆ, ਜਿਹੜੇ 2-2 ਲੱਖ ਦੇ ਚੈੱਕ ਦੇ ਰਹੇ ਆ, ਮੈਨੂੰ ਲੱਗਦਾ ਉਹ ਵੀ ਨਹੀਂ ਇਹਨਾਂ ਦੇ ਕੈਸ਼ ਹੋਣੇ ਜੀ।
ਅੱਛਾ ਜੀ।
ਹਾਂਜੀ, ਜਿਵੇਂ ਅੱਗੇ ਝੂਠ ਬੰਨ੍ਹਦੇ ਆਏ ਆ, ਉਵੇਂ ਹੀ ਇਹਨਾਂ ਨੇ ਫੇਰ ਝੂਠ ਮਾਰਤਾ। 4 ਸਾਲ ਬਾਅਦ ਇਹਨਾਂ ਨੂੰ ਪਿੰਡਾਂ ਦੀਆਂ ਗ੍ਰਾਂਟਾਂ ਯਾਦ ਆ ਗਈਆਂ।
ਜੀ ਖਾਰਾ ਸਾਹਿਬ, ਕਿੰਨਾ ਕੁ ਵਿਕਾਸ ਕਰ ਪਾਉਂਗੇ? ਇਸੇ ਤਰ੍ਹਾਂ ਹੀ ਇਹ ਜੋਸ਼ ਰਹੇਗਾ? ਕਿੰਜ ਲੱਗਦਾ ਆਪ ਨੂੰ?
ਦੇਖੋ ਜੀ, ਮੈਂ ਤਾਂ ਪਾਰਟੀ ਦੇ ਨਾਲ ਜੁੜਿਆ ਤੇ ਮੈਂ ਇਹਨਾਂ ਪਿੰਡਾਂ 'ਚੋਂ ਹੀ ਉੱਠਿਆ ਜੀ। ਇਹ ਪਿੰਡ ਮੇਰੇ ਆਪਣੇ ਪਿੰਡ ਨੇ। ਜੇ ਮੈਂ ਆਪਣੇ ਪਿੰਡਾਂ ਦੇ ਕੰਮ ਨਹੀਂ ਕਰ ਸਕਿਆ ਤੇ ਫਿਰ ਮੇਰਾ ਇਸ ਪਾਰਟੀ 'ਚ ਰਹਿਣ ਦਾ ਮਤਲਬ ਨਹੀਂ। ਮੈਂ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਪਿੰਡਾਂ ਦੇ ਵਿੱਚ ਵਿਚਰਨਾ ਤੇ ਇਹਨਾਂ ਪਿੰਡਾਂ ਨੂੰ ਸੋਹਣੀ ਮੁਹਾਰ ਕਰਨੀ ਹੈ ਜੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਜਿਹੜੇ ਵੈਬ ਦੇ ਨਾਲ ਜੁੜੇ ਹੋਏ ਸਾਥੀ ਹੈ?
ਮੈਸੇਜ ਮੇਰਾ ਸਾਰੇ ਪੰਜਾਬ ਵਾਸੀਆਂ ਨੂੰ ਇਹ ਹੈ ਜੀ ਕਿ ਆਪਾਂ ਹੁਣ ਸਾਰੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਲੈ ਕੇ ਆਈਏ ਜੀ। ਆਹ ਇਲੈਕਸ਼ਨ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਸਾਡੀ ਪਿੱਠ ਬੰਨਣਗੇ 2027 ਲਈ। ਸੋ ਸਾਰੇ ਘਰਾਂ ਦੇ ਵਿੱਚੋਂ ਉੱਠ ਕੇ ਆਪਣੇ ਆਪ ਨੂੰ ਵੋਟਾਂ, ਆਪ ਮੁਹਾਰੇ ਹੋ ਕੇ ਵੋਟਾਂ ਪਾਓ ਜੀ। ਇਹ ਨਾ ਸੋਚੋ ਕਿ ਬਲਾਕ ਸਮਿਤੀ ਕੋਈ ਛੋਟੀ ਚੀਜ਼ ਹੈ। ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਹੀ ਮੇਨ ਪਿੰਡਾਂ ਦੀ ਕਾਰਜਕਾਰੀ ਸਮਿਤੀ ਹੈ ਜੀ। ਸੋ ਪਲੀਜ਼ ਤੁਸੀਂ ਸਾਰੇ ਉੱਠ ਕੇ ਵੋਟਾਂ ਪਾਓ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ ਤਾਂ ਕਿ ਆਪਾਂ ਇਹ ਝੂਠਿਆਂ ਦੀ ਸਰਕਾਰ ਨੂੰ ਪੰਜਾਬ ਚੋਂ ਭਜਾਈਏ ਜੀ।
ਕੈਂਡੀਡੇਟ ਸਾਹਿਬ ਵੀ ਬਲਾਕ ਸੰਮਤੀ ਦੇ ਖੜੇ ਆ। ਵੀਰਾ ਜੀ, ਕੀ ਨਾਮ ਹੈ ਆਪਣਾ?
ਕੁਲਵੰਤ ਸਿੰਘ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਆ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਤੁਸੀਂ ਪੁਰਾਣੇ ਸਮਿਆਂ ਦੇ ਵਿੱਚ ਇਹ ਤੁਸੀਂ ਦੇਖ ਲਓ ਵੀ ਜਦ ਦੀ ਅਕਾਲੀ ਸਰਕਾਰ, ਪੁਰਾਣੇ ਇਹਨਾਂ ਦੇ ਕੰਮਕਾਜ ਦੇਖ ਲਓ ਜੀ। ਪਿੰਡਾਂ ਦੇ ਵਿੱਚ ਹੁਣ ਜਿਹੜੀ ਨਵੀਂ ਸਰਕਾਰ ਆਈ ਉਹ ਇਹਨਾਂ ਦਾ ਕੋਈ ਵਿਕਾਸ ਨਹੀਂ। ਸਾਡੇ ਪਿੰਡਾਂ ਵਿੱਚ ਰੋਡ ਟੁੱਟੇ ਹੋਏ ਆ ਜੀ, ਕੋਈ ਪਿੰਡ ਨੂੰ ਸਹੂਲਤ ਨਹੀਂ ਹੈਗੀ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਵੋਟਰਾਂ ਨੂੰ, ਮੈਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਗਾਹਾਂ ਬਾਰੇ ਤੁਸੀਂ ਸਰਕਾਰ ਸਹੀ ਚੁਣ ਕੇ ਆਪਣੇ ਪਿੰਡਾਂ ਦੇ ਕਾਰਜਕਾਰੀ ਪੂਰੇ ਕਰਾਓ ਜੀ।
ਜੀ। ਰਾਜੂ ਜੀ ਸਾਡੇ ਵਿੱਚ ਬੜੇ ਸਰਗਰਮ ਮੈਂਬਰ ਹੈ ਸ਼੍ਰੋਮਣੀ ਅਕਾਲੀ ਦਲ ਤੋਂ ਪਹਿਲੇ ਦਿਨ ਤੋਂ ਬੜੇ, ਅਸੀਂ ਤੁਹਾਨੂੰ ਵੀ ਦੇਖੀਦਾ, ਬੜੀਆਂ ਪੋਸਟਾਂ ਸ਼ੇਅਰ ਕਰਦੇ ਹੋ। ਕਿੰਜ ਲੱਗਦਾ, ਕੀ ਸੋਚਦੇ ਪਏ ਆ, ਪਾਰਟੀ ਕਿੱਧਰ ਨੂੰ ਜਾਂਦੀ ਪਈ ਆ, ਕਿੰਨਾ ਕੁ ਵਿਕਾਸ ਕਰ ਪਾਏਗੀ, ਖਹਿਰਾ ਸਾਹਿਬ ਦੀ ਕਿਸ ਤਰ੍ਹਾਂ ਦੀ ਸਥਿਤੀ, ਕਿਉਂਕਿ ਤੁਸੀਂ ਪਿੰਡ ਦੇ ਵੀ ਵਸਨੀਕ ਹੈ, ਕਿਸ ਤਰ੍ਹਾਂ ਦਾ ਲੱਗਦਾ?
ਭਾਜੀ, ਵਿਕਾਸ ਤਾਂ ਜੇ ਤੁਸੀਂ ਗੱਲ ਕਰਦੇ ਹੋ ਜੀ, ਪਹਿਲੇ ਦਿਨ ਤੋਂ ਜੂਨ 2017 ਤੋਂ ਲੈ ਕੇ 7 ਤੋਂ ਲੈ ਕੇ 17 ਤੱਕ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਕੀਤਾ ਜੀ, ਜਿੰਨਾ ਵੀ ਕੀਤਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਆ, ਉਹਨੇ ਕੋਈ ਵਿਕਾਸ ਨਹੀਂ ਕੀਤਾ। ਜਿਹੜੀ ਹੁਣ ਇੱਕ ਆਈ ਹੈ ਜੀ ਝਾੜੂ ਸਰਕਾਰ, ਉਹ ਬਸ ਫੋਕੇ ਦਾਅਵੇ ਆ ਵੀ ਅਸੀਂ ਵਿਕਾਸ ਬਹੁਤ ਕੀਤਾ। ਵਿਕਾਸ ਦੇਖਣਾ ਤਾਂ ਮੋੜ ਤੇ ਅਸੀਂ ਖੜੇ ਹਾਂ ਤੇ ਦੇਖ ਸਕਦੇ ਹਾਂ ਜੀ ਕਿੰਨਾ ਕੁ ਵਿਕਾਸ ਕੀਤਾ ਇਹਨਾਂ ਨੇ। ਸਿਰਫ ਇੱਕ ਮਸ਼ਹੂਰੀ ਕੰਪਨੀ ਹੈ, ਇਹ ਕੋਈ ਪਾਰਟੀ ਨਹੀਂ। ਜੇ ਕਹਿੰਦੇ ਸੀਗੇ ਵੀ ਇਹ ਅਸੀਂ ਆਮ ਘਰਾਂ ਦੇ ਵਿੱਚੋਂ ਉੱਠੇ ਹਾਂ, 217 117 ਇਹਨਾਂ ਦੇ ਮੈਂਬਰ ਸੀਗੇ ਜੀ ਬਣੇ ਵਿਧਾਨ ਸਭਾ ਹਲਕੇ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਦੇ ਵਿੱਚੋਂ 200 100।
ਮੈਨੂੰ 2017 ਦੇ 2007 ਦੀ ਗੱਲ ਵੀ ਯਾਦ ਆਉਂਦੀ, ਬੜੀਆਂ ਆਰਟੀਆਂ ਪਾਉਂਦੇ ਹੁੰਦੇ ਸੀ ਪਿੰਡ ਦੇ ਕੰਮਾਂ ਨੂੰ ਲੈ ਕੇ।
ਜੀ ਜੀ।
ਹੁਣ ਵੀ ਪਾਉਂਦੇ ਹੋ?
ਬਿਲਕੁਲ ਪਾਣਾ ਜੀ।
ਕੀ ਮਾਹੌਲ ਹੈ?
ਮਾਹੌਲ ਇਹ ਜੀ ਬਸ ਠੀਕ ਹੀ ਠਾਕ ਜਿਹਾ ਹੀ ਮਾਹੌਲ ਹੋਇਆ ਇਹਨਾਂ ਦਾ।
ਪਰ ਸਰਕਾਰ ਕਹਿੰਦੀ ਅਸੀਂ ਬਹੁਤ ਕੰਮ ਕਰਾਇਆ।
ਬਹੁਤ ਕੰਮ ਕਰਾਇਆ ਜੀ। ਆਹ ਮੋੜ ਤੇ ਦੇਖ ਲਓ ਜੀ, ਆਹ ਜਿੱਧਰ ਨੂੰ ਮਰਜ਼ੀ ਚਾਰੇ ਪਾਸੇ ਪਿੰਡ ਦੇ ਘੁੰਮ ਕੇ ਦੇਖ ਲਓ, ਕੰਮ ਬਹੁਤ ਹੋਏ ਆ।
ਬੜਾ ਪੈਸਾ ਕਾਹਮੇ ਨੂੰ ਆਇਆ ਕਹਿੰਦੇ।
ਮੈਂ ਕਿਹਾ ਜੀ ਰਾਤ ਨੂੰ ਤਾਂ ਹੋਣਾ ਹੋਣਾ, ਦਿਨੇ ਵੀ ਲੱਤਾਂ ਟੁੱਟੀ ਜਾਂਦੀਆਂ ਡਿੱਗ ਡਿੱਗ ਕੇ।
ਇੰਨੇ ਹਾਲਾਤ ਮਾੜੇ ਆ?
ਨਹੀਂ, ਹਾਲਾਤ ਮਾੜੇ ਨਾ ਕਹੋ ਭਾਜੀ, ਹਾਲਾਤ ਬਹੁਤ ਚੰਗੇ ਆ।
ਹੂੰ। ਅੱਛਾ।
ਬਦਲਾਵ ਦੀ ਹੈ, ਬਦਲਾਵ ਆਏ ਆ ਜੀ ਸਾਡੇ ਰੋਡਾਂ ਦੇ ਉੱਤੇ, ਛੱਪੜਾਂ ਦੇ ਉੱਤੇ। ਅੱਗੇ ਛੱਪੜ ਹੈਗਾ ਆ, ਉਹ ਮਾੜਾ ਜਿਹਾ ਮੀਂਹ ਪੈਂਦਾ ਆ ਤੇ ਜੀ 3-3 ਫੁੱਟ ਪਾਣੀ ਖੜ ਜਾਂਦਾ, 2-2 3-3 ਮਹੀਨੇ ਘਰਾਂ ਚੋਂ ਬਾਹਰ ਨਹੀਂ ਨਿਕਲਦੇ।
ਵੱਡੇ ਛੱਪੜਾਂ ਦੇ ਮਾਮਲੇ ਪਹਿਲੇ ਦਿਨ ਤੋਂ ਕਾਹਮੇ ਦੇ ਵਿੱਚ ਉਹ ਉੱਠਦੇ ਰਹੇ ਹੈਗੇ ਆ।
ਜੀ ਜੀ।
ਖਾਰਾ ਸਾਹਿਬ ਜੀ ਦੀ ਕੰਪੇਨਿੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ?
ਖਾਰਾ ਸਾਹਿਬ ਦੀ ਕੰਪੇਨਿੰਗ ਨੂੰ ਇਹੀ ਕਹਿੰਦੇ ਜੀ, ਪਹਿਲਾਂ ਵੀ ਸਾਡੇ ਬਲਾਕ ਸੰਮਤੀ ਹੋਰ ਪਾਰਟੀਆਂ ਵਿੱਚ ਸੀਗੀ, ਉਹਨਾਂ ਦਾ ਵਿਕਾਸ ਦੇਖ ਲਿਓ, ਤੇ ਹੁਣ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਆਊਗੀ, ਇਹ ਅਸੀਂ ਨਹੀਂ ਕਵਾਂਗੇ, ਕੰਮ ਬੋਲਣਗੇ ਜੀ।
ਜੀ। ਸਾਥੀਓ, ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਹਰਪ੍ਰੀਤ ਖਾਰਾ ਤੇ ਉਹਨਾਂ ਦੇ ਨਾਲ ਹੋਰ ਸਾਥੀ ਵੀ ਖੜੇ ਨੇ। ਸਾਡੇ ਵਿੱਚ ਸਿੰਘ ਸਾਹਿਬਾਨ ਹੈ। ਸਿੰਘ ਸਾਹਿਬਾਨ, ਖਾਰਾ ਸਾਹਿਬ ਤੁਹਾਡੇ ਨਗਰ ਦੇ ਵਿੱਚ, ਕਾਹਮੇ ਦੇ ਵਿੱਚ ਪਹੁੰਚਿਆ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਪਹਿਲਾਂ ਤਾਂ ਅਸੀਂ ਖਾਰਾ ਸਾਹਿਬ ਦਾ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਵੀ ਅਸੀਂ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਖੜ੍ਹੇ ਹਾਂ ਤਾਂ ਕਿ ਪਿੰਡ ਦੇ ਵਿੱਚ ਕੋਈ ਵਿਕਾਸ ਦੇ ਕੰਮ ਹੋ ਸਕਣ, ਕਿਉਂਕਿ ਜੋ ਵੀ ਅਕਾਲੀ ਸਰਕਾਰ ਸਮੇਂ ਕੰਮ ਹੋਏ ਆ, ਧਾਰਮਿਕ ਅਸਥਾਨਾਂ ਦੇ ਵੱਡ ਵੱਡੀਆਂ ਯਾਦਗਾਰਾਂ ਬਣਾਤੀਆਂ। ਖਟਕੜ ਕਲਾਂ ਦੇ ਵਿੱਚ ਜੋ ਵੀ ਯਾਦਗਾਰ ਬਣੀ ਸ਼ਹੀਦ ਭਗਤ ਸਿੰਘ ਦੀ, ਉਹ ਵੀ ਬਾਦਲ ਸਰਕਾਰ ਸਮੇਂ ਬਣੀ।
ਜੀ।
ਦਾਣਿਆਂ ਦਾ ਮਸਲਾ ਸਾਡੇ ਪਿੰਡ ਦੇ ਵਿੱਚ ਜਿੰਨੇ ਦਾਣੇ ਆਉਂਦੇ ਆ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਾਈਕਲ ਵੰਡਣੇ, ਪੈਨਸ਼ਨਾਂ ਲਗਾਉਣੀਆਂ, ਮਤਲਬ ਕੋਈ ਦੂਸਰੀਆਂ ਪਾਰਟੀਆਂ ਹੱਥ ਨਹੀਂ ਰੱਖ ਸਕਦੀਆਂ ਕਿ ਅਸੀਂ ਆਹ ਕੰਮ ਕੀਤਾ।
ਜੀ।
ਜੋ ਵੀ ਕੰਮ ਕੀਤੇ ਆ, ਟਿਊਬਵੈੱਲ ਕਨੈਕਸ਼ਨ ਹੋਏ, ਹਰ ਤਰ੍ਹਾਂ ਦੇ ਨਹਿਰਾਂ ਪੱਕੀਆਂ ਕਰ ਦਿੱਤੀਆਂ। ਹੋਰ ਦੱਸੋ, ਹੋਰ ਕੀ ਹੋ ਸਕਦਾ?
ਸ਼੍ਰੋਮਣੀ ਅਕਾਲੀ ਦਲ ਤੋਂ ਬਾਦਲ ਸਾਹਿਬ ਦੇ ਦਫ਼ਤਰ ਦੇ ਵਿੱਚ 30 ਕੁ ਕੁਰਸੀਆਂ ਪਿੰਡ ਕਾਹਮਾ ਹੀ ਮਲਦਾ ਸੀਗਾ ਜਾ ਕੇ।
ਹਾਂਜੀ।
ਕਿਉਂਕਿ ਕਾਫੀ ਕੰਮ ਉੱਥੋਂ ਕਰਵਾਏ ਆ, ਜੇ ਬਾਦਲ ਸਾਹਿਬ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ, ਖਾਰਾ ਸਾਹਿਬ ਦੇ ਬਾਰੇ ਹੁਣ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਬਹੁਤ ਕੰਮ ਹੋਇਆ ਜੀ। ਹਾਂਜੀ, ਖਾਰਾ ਸਾਹਿਬ ਦੇ ਤਾਂ ਸਾਨੂੰ ਇੱਦਾਂ ਲੱਗਦਾ ਵੀ ਪਹਿਲਾਂ ਨਾਲੋਂ ਬਹੁਤ ਵਧੀਆ ਕੰਮ ਹੋਊਗਾ ਹਰ ਵੇਲੇ, ਕਿਉਂਕਿ ਜਦੋਂ ਲੀਡਰ ਉਹੀ ਚੁਣਨਾ ਚਾਹੀਦਾ ਜਿਹਦੇ ਕੋਲ ਜਾ ਸਕੀਏ।
ਜੀ।
ਜੇ ਅੰਦਰੋਂ ਹੀ ਕਹਿ ਦੇਣ ਵੀ ਅੱਜ ਹੈ ਨਹੀਂ ਜੀ ਘਰ, ਉੱਥੇ ਤਾਂ ਉਸ ਲੀਡਰ ਨੂੰ ਚੁਣਨ ਦਾ ਕੋਈ ਫਾਇਦਾ ਨਹੀਂ।
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਕਿਹੜੇ ਜ਼ੋਨ ਤੋਂ ਖੜੇ ਹੋ?
ਕਾਹਮੇ ਤੋਂ ਜੀ।
ਕਾਹਮਾ ਜ਼ੋਨ ਤੋਂ ਖੜੇ ਹੋ। ਜਿਹੜੇ ਤੁਹਾਡੇ ਨਾਲ ਤੁਹਾਡੇ ਸਾਥੀ ਆ, ਉਹ ਕਿਹੜੇ ਜ਼ੋਨ ਤੋਂ ਖੜੇ ਆ?
ਨੌਰਾ ਤੋਂ ਜੀ।
ਨਾ, ਕੀ ਕਹਿਣਾ ਚਾਹੁੰਦੇ ਆ?
ਮੈਂ ਵੋਟਰ ਵੀਰਾਂ ਨੂੰ ਅਪੀਲ ਕਰਦਾ ਹਾਂ ਜੀ, ਕਾਹਮਾ, ਮੰਗੂਵਾਲ ਤੇ ਰਸੂਲਪੁਰ ਅਕਾਲੀ ਦਲ ਪਾਰਟੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ ਜੀ।
ਪਾਰਟੀ ਜਾਂ ਲੋਕ ਜਿਹੜੇ ਹੈਗੇ ਆ ਤੁਹਾਡੇ ਝੋਲੀ ਦੇ ਵਿੱਚ ਇਹ ਜਿੱਤ ਪ੍ਰਾਪਤ ਕਰਦੇ ਆ, ਕਿ ਪਾਰਟੀ ਕੋਲੋਂ ਕੰਮ ਕਰਾ ਪਾਉਂਗੇ ਲੋਕਾਂ ਦੇ?
ਜੀ ਕਰਾਵਾਂਗੇ, ਜ਼ਰੂਰ ਕਰਾਵਾਂਗੇ ਜੀ।
ਜੀ।
ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦਾ, ਇੱਕ ਵਾਰੀ ਸਾਡੀ ਝੋਲੀ 'ਚ ਜਿੱਤ ਪਾਓ, ਗਾਹਾਂ ਸਾਡੇ ਵੀ ਅਕਾਲੀ ਦਲ ਪਾਰਟੀ ਦੇ ਕਾਰਜਕਾਰ ਦੇਖੋ ਜੀ, ਕੰਮ ਕਾਰ।
ਖਾਰਾ ਸਾਹਿਬ, ਅਸਲ ਦੇ ਵਿੱਚ ਇਹ ਹੁੰਦਾ ਕਿ ਵੋਟਾਂ ਦੇ ਲਈ ਹਰ ਉਮੀਦਵਾਰ ਆਪਣੀ ਪਹੁੰਚ ਕਰਦਾ, ਪਰ ਲੋਕਾਂ ਦੇ ਪਾਰਟੀਆਂ ਕੰਮ ਨਹੀਂ ਕਰਾਉਂਦੀਆਂ ਜਿੱਤਣ ਤੋਂ ਬਾਅਦ ਵੀ।
ਦੇਖੋ ਜੀ, ਮੈਂ ਤਾਂ ਇਹਨਾਂ ਪਿੰਡਾਂ 'ਚ ਹੀ ਵਿਚਰਦਾ, ਸ਼ਹਿਰ ਦੇ ਮੁੱਢ ਮੈਂ ਰਹਿਣਾ, ਇਹਨਾਂ ਵਿੱਚ ਹੀ ਰਹਿਣਾ ਆ, ਤੇ ਮੈਨੂੰ ਤਾਂ ਇਹ ਜਦੋਂ ਮਰਜ਼ੀ ਕੰਨ ਤੋਂ ਫੜ ਕੇ ਲੈ ਕੇ ਜਾ ਸਕਦੇ ਆ। ਹਾਂ, ਇਹ ਜ਼ਰੂਰ ਆ ਵੀ ਆਉਣ ਵਾਲੇ 6 ਮਹੀਨੇ ਸਾਡੇ ਲਈ ਥੋੜ੍ਹਾ ਜਿਹਾ ਔਖੇ ਹੋਣਗੇ ਕਿ ਮੌਜੂਦਾ ਸਰਕਾਰਾਂ ਧੱਕਾ ਕਰਦੀਆਂ ਨੇ, ਬਟ ਅਸੀਂ ਡਟ ਕੇ ਖੜ੍ਹੇ ਹਾਂ ਜੀ। ਜਿਵੇਂ ਇਹਨਾਂ ਨੇ ਕਰਨਾ ਕਰਨ, ਅਸੀਂ ਆਪਣੀ ਸਰਕਾਰ ਬਣਾਵਾਂਗੇ ਤੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਪਿੰਡਾਂ 'ਚ ਕੰਮ ਕਰਾਂਗੇ।
ਯਾਨੀ ਕਿ ਵੋਟਰਾਂ ਦੇ ਨਾਲ, ਇਸ ਸਪੋਰਟਰਾਂ ਦੇ ਨਾਲ ਇਸੇ ਤਰ੍ਹਾਂ ਰਾਤ ਦਿਨ ਸਾਥ ਦੋਗੇ?
ਦੇਖੋ ਜੀ, ਮੈਂ ਉਹੀ ਕਿਹਾ ਨਾ ਕਿ ਮੈਂ ਤਾਂ ਇਹਨਾਂ ਨਾਲ ਦਿਨ ਰਾਤ, ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਆ ਵੀ ਰਾਤ ਨੂੰ 12 ਵਜੇ ਵੀ ਫੋਨ ਕਰੋਗੇ, 15 ਮਿੰਟ ਦੂਰ ਆ ਤੁਹਾਡਾ ਪਿੰਡ, ਮੈਂ 12:15 ਤੁਹਾਡੇ ਕੋਲ ਹੋਊਂਗਾ।
ਲਓ ਬਈ ਸਾਥੀਓ, ਦੇਖਣਾ ਆਪ ਜੀ ਨੇ ਬਹੁਤ ਵੱਡਾ ਵਾਅਦਾ ਆਪ ਦੇ ਨਾਲ ਜਨਤਕ ਕੀਤਾ ਹੈਗਾ ਕਿ ਰਾਤ ਦਿਨ ਸੇਵਾ ਕਰਨਗੇ। ਬਾਕੀ ਵੋਟਰਾਂ ਦੇ ਹੱਥ ਦੇ ਵਿੱਚ ਹੈ, ਬਾਕੀ ਇੱਥੋਂ ਦੇ ਜਿਹੜੇ ਨਾਲ ਸਪੋਰਟਰਾਂ ਦੇ ਹੱਥ ਦੇ ਵਿੱਚ ਹੈ। ਵੀਡੀਓ ਆਪ ਜੀ ਦੇ ਤੱਕਰ ਸਾਂਝੀ ਕੀਤੀ ਆ।